ਸ੍ਰੀ ਰਾਮ ਆਤਮਾ ਦਾ ਦੀ ਜੈ ਅੱਜ ਭਰਾਵੋ 30 ਤਰੀਕਾ 30 ਦਸੰਬਰ 2024 ਕੁਝ ਖੋਤੀ ਕਿਸਾਨਾਂ ਦੇ ਆਗੂਆਂ ਨੇ ਡੱਲੇਵਾਰ ਦੇ ਪੰधेਰ ਵਰਗਿਆਂ ਨੇ ਪੰਜਾਬ ਦਾ ਬਹੁਲ ਖਰਾਬ ਕੀਤਾ ਹੋਇਆ ਹੈ ਅੱਜ ਇਹਨਾਂ ਨੇ ਬੰਦ ਦੀ ਖਾਲ ਦਿੱਤੀ ਆ ਮੈਂ ਖੋਤੀ ਪੰधेਰ ਤੇ ਡੱਲੇਆਂ ਨੂੰ ਪੁੱਛਣਾ ਚਾਹਨਾ ਵਾਂ ਤੁਸੀਂ ਤਾਂ ਆਪਣੀ ਜ਼ਿੰਦਗੀ ਸਾਰੀ ਬਸਾਰ ਲਈ ਬਈ ਆਪਰੇ 70 ਸਾਲ ਦੀ ਉਮਰ 'ਚ ਆਪਾਂ ਅੰਸ਼ਾ ਰੱਖ ਲਿਆ ਵੀ ਤੁਹਾਨੂੰ ਕੀ ਕਿਹਾ ਪਹਿਲਾਂ ਪਰਿਵਾਰ ਦੇਣਾ ਤੁਸੀਂ ਆਪਣਾ ਕੋਈ ਮਲਕੀਅਤ ਆ ਪ੍ਰਾਪਰਟੀ ਦੇ ਕਰਾਤੀਆਂ ਹੁਣ ਤੁਸੀਂ ਕਹਿੰਦੇ ਮੈਂ ਲੋਕਾਂ ਲਈ ਕਰਦਾ ਹਾਂ ਲੋਕਾਂ ਲਈ ਤੁਸੀਂ ਕੁਝ ਨਹੀਂ ਕਰਦੇ ਪਏ ਮਰਨਾ ਆਪਾਂ ਘਰੇ ਵੀ ਆ ਮਰਨਾ ਰੋਡ ਤੇ ਵੀ ਆ ਇਹ ਲੋਕਾਂ ਨੂੰ ਨਾ ਦੱਸੋ ਮੈਂ ਤੁਹਾਡੇ ਆਸਾਨ ਕਰ ਰਿਹਾ ਵਾਂ ਉਹ ਕਿ ਜਿਹੜਾ ਜਿਹੜਾ ਪੰਧੇਰ ਆ ਇਹਨੇ ਬੰਦ ਦੀ ਕਾਲ ਦਿੱਤੀ ਸਾਨੂੰ ਬੜਾ ਵੱਟ ਚੜਿਆ ਬੰਦ ਨਹੀਂ ਕਰ ਸਕਦਾ ਇਹ ਕੋਕਾ ਜਿਹੜੇ ਰੋਜ਼ ਮਾਰੇ ਜ਼ਿੰਦਗੀ ਆ ਉਹ ਕਿਵੇਂ ਲੋਕ ਚਲਾਣਗੇ ਇਹ ਤਾਂ ਆਪਣੇ ਆਪ ਨੂੰ ਡਿਕਟੇਟਰਸ਼ਿਪ ਕਰ ਰਿਹਾ ਏ ਪੁਰਾਣੇ ਕਾਲੇ ਦੌਰ ਦੇ ਪਹਿਲਾਂ ਦਾ ਹਰ ਹਰ ਰੋਣ ਦੀ ਕੋਸ਼ਿਸ਼ ਕਰ ਰਿਹਾ ਵਾ ਮੈਂ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਪਾਉਂਗਾ ਦੁਕਾਨਦਾਰ ਨੂੰ ਵਪਾਰੀ ਨੂੰ ਮਜ਼ਦੂਰ ਨੂੰ ਤੇ ਮਲਾਇਮ ਮਲਾਇਵਾਨ ਹੋ ਗਈ ਬਈ ਬੱਸਾਂ ਬੰਦ ਕਰਦੇ ਲੋੜ ਨਹੀਂ ਦੁਕਾਨਾਂ ਸਾਰੇ ਖੋਲੋ ਤੁਸੀਂ ਭਰਾਵੋ ਆਪਾਂ ਦਿੱਲੀ ਕਿਉਂਕਿ ਕੋਰੋਨਾ ਦੇ ਵਿੱਚ ਪਹਿਲਾਂ ਲੋਕਾਂ ਦਾ ਕੰਮਕਾਰ ਬੰਦ ਹੋ ਗਿਆ ਇਹ ਮਾੜਾ ਉਹ ਕੰਮ ਚੱਲਣ ਦੀ ਆਸ ਹੁੰਦੀ ਐ ਇਹ ਉੱਪਰੋਂ ਬੰਦ ਕਰ ਦਿੰਦੇ ਆ ਅਤੇ ਡੋਲ ਰਾਜਾ ਵੱਨਗਾਰਦਾ ਜੀ ਇਹ ਕਿਹੜੀ ਸ਼ਾਇਦ ਚੱਲਦੇ ਪਿਆ ਮੈਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲ ਜੋੜ ਕੇ ਬੇਨਤੀ ਕਰਦਾ ਹਾਂ ਇਹਨਾਂ ਦਾ ਧਾਰਾ ਚੁਕਾਇਆ ਜਾਵੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਜੀ ਨੇ ਵੀ ਕਿਹਾ ਵੀ 31 ਤਰੀਕ ਤੋਂ ਪਹਿਲਾਂ ਪਹਿਲਾਂ ਹਾਕਤਾ ਦਾਖਲ ਕਰਾਓ ਰਾਤੀਂ ਢੱਲੇ ਵਾਲ ਦਾ ਬਿਆਨ ਆ ਗਿਆ ਜੀ ਫਟਾਫਟ ਕਨੋਰੀ ਬਾਰਡਰ ਤੇ ਆ ਜਾਓ ਮੀਂਹ ਦਾ ਮੌਸਮ ਤੇ ਠੰਡ ਪੈ ਰਹੀ ਆ ਲੇਕਿਨ ਉੱਥੇ ਬਜ਼ੁਰਗ ਕੋਈ ਉਧਰ ਘਾਹ ਦਾ ਵਿਚਾਰਾ ਪੂਰਾ ਹੋ ਜਾਂਦਾ ਜਾਂ ਮਾਂ ਪੂਰੀ ਹੋ ਜਾਂਦੀ ਆ ਤੁਸੀਂ ਇਹ ਕਹਿਣਾ ਸਾਡੇ ਬੰਦੇ ਸ਼ਹੀਦ ਹੋ ਗਏ ਜੀ ਸਾਨੂੰ ਮੇਰੀ ਇਹ ਅਪੀਲ ਆ ਕਿਸਾਨ ਭਰਾਵਾਂ ਨੂੰ ਛੋਟੇ ਕਿਸਾਨ ਭਰਾਵਾਂ ਨੂੰ ਵੱਡੇ ਦਾ ਤੁਹਾਨੂੰ ਪਤਾ ਆਪਣੇ ਹੰਕਾਰ ਚ ਰਹਿੰਦੇ ਨੇ ਮੇਰੀ ਮਾਂ ਪੈਣਾ ਬਜ਼ੁਰਗਾਂ ਨੂੰ ਸਾਰਿਆਂ ਨੂੰ ਅਪੀਲ ਆ ਤੇ ਆਪਣੇ ਘਰਾਂ ਵਿੱਚ ਰਹੋ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ ਵਾ ਠੰਡ ਬਹੁਤ ਪੈ ਰਹੀ ਆ بارش ਹੋ ਰਹੀ ਆ ਇਹ ਮੋਰਚਿਆਂ ਦਾ ਕੋਈ ਫਾਇਦਾ ਨਹੀਂ ਹੈਗਾ ਅਗਰ ਮੋਰਚਾ ਲਾਉਣਾ ਤੁਸੀਂ ਪੰਜ ਬੰਦੇ ਬੈਠ ਜਾਓ ਆਹ ਨੂੰ ਰਾਈਟ ਆ ਮੋਰਚਾ ਲਾਉਣ ਦਾ ਇਹ ਤਾਂ ਨਹੀਂ ਆਪਾਂ ਸਾਰੇ ਪੰਜਾਬ ਨੂੰ ਪਰੇਸ਼ਾਨ ਕਰੀਏ ਕਿਉਂਕਿ ਮੈਂ ਕਹੂੰਗਾ ਦੁਬਾਰਾ ਦਾ ਫੇਰ ਵੀ ਵੀ ਆਪਣਾ ਬਾਜ਼ਾਰ ਖੋਲੋ ਸਾਰਾ ਹੁਣ ਮੈਂ ਜਾਣਾ ਹੁਣ ਮੈਂ ਤੜਕੇ ਪਹਿਲਾਂ 5 ਵਜੇ ਉੱਠਿਆ ਵੀ 7 ਵਜੇ ਇਹਨਾਂ ਨੇ ਫੇਰ ਹੜਜੰ ਕਰਨਾ ਕਿਉਂਕਿ ਮੈਂ ਤਾਂ ਡਰਨ ਵਾਲਾ ਵਿਅਕਤੀ ਨਹੀਂ ਆ ਮਾਦਾ ਰੱਬ ਤੋਂ ਡਰਨ ਵਾਲਾ ਜਾਂ ਤੋਂ ਡਰਨ ਵਾਲਾ ਵਿਅਕਤੀ ਆ ਉਹ ਉਹ ਕਹਿੰਦੇ ਇਹਨਾਂ ਨੇ ਆਵੇ ਮੁਰੇ ਆ ਕੇ ਕਹਿਣਾ ਜੀ ਕਿੱਥੇ ਚੱਲੇ ਹੋ ਜੀ ਤੁਹਾਨੂੰ ਪੁੱਛ ਕੇ ਦੱਸੀਏ ਜੀ ਕਿੱਥੇ ਜਾਣਾ ਸੀ ਮੈਂ ਬਾਬਾ ਪਿਆਰਾ ਸਿੰਘ ਭਨਿਆਰੇ ਵਾਲਿਆਂ ਦੀ ਅੱਜ ਵਰਸੀ ਅੱਜ ਉਹਦੇ ਸਬੰਧ ਵਿੱਚ ਮੈਂ ਨੂਰ ਪਰਵੇਦੀ ਜਾਣਾ ਵਾ ਉਹਦੇ ਸ਼ਰਧਾ ਦੇ ਫੁੱਲ ਪੈਂਟ ਕਰ ਰਹੇ ਆ ਇਹਨਾਂ ਦੇ ਆ ਜਿਹੜੇ ਪੰਗਾ ਤੋਂ ਵੀ ਚਲੋ ਵੀ ਆਪਾਂ ਸ਼ੋਕ ਸ਼ਾਂਤੀ ਦਾ ਘਰੋਂ ਚਲੀਏ ਆਪਾਂ ਥੋੜੇ ਥੋੜੇ ਜਾ ਕੇ ਬਾਬਾ ਪਿਆਰਾ ਸਿੰਘ ਭਰਾ ਭਰਾ ਵਾਲ ਜਿਹਨੂੰ ਸ਼ਰਧਾ ਦੇ ਫੁੱਲ ਪੈਂਟ ਕਰੀਏ ਲੇਕਿਨ ਇਹ ਹਰ ਜਗ੍ਹਾ ਪੰਗਾ ਬੰਦਿਆ ਰੇ ਲੋਕਾਂ ਨੇ ਰੇ ਰੁਕਣ ਦਾ ਕੀ ਮਤਲਬ ਜੀ ਬੱਸਾਂ ਰੋਕਣ ਦਾ ਕੀ ਮਤਲਬ ਦਫ਼ਤਰ ਬੰਦ ਕਰਦਾ ਕੀ ਮਤਲਬ ਇਹ ਬਿਲਕੁਲ ਗਲਤ ਗੱਲ ਆ ਏ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਦਫ਼ਤਰ ਖੋਲੋ ਮਾਰਾ ਜੀ ਲੋਕਾਂ ਦੇ ਕੰਮਕਾਰ ਆ ਕਿਸਨੇ ਬਾਹਰ ਬਦੇ ਜਾਣਾ ਕੋਈ ਸਰਟੀਫਿਕੇਟ ਲਾਣਾ ਕਲੀਅਰੈਂਸ ਲੈਣੀ ਹੋ ਕਿਵੇਂ ਜਾਊਗਾ ਉਹ ਇਸ ਕਰਕੇ ਮੈਂ ਦੁਬਾਰਾ ਦਫੇ ਪ੍ਰਧਾਨ ਮੰਤਰੀ ਹਿੰਦੀਨਦਰ ਮੋਦੀ ਜੀ ਦੇ ਗ੍ਰਹਿ ਮੰਤਰੀ ਇਹਨਾਂ ਨਾਲ ਆਖਾਓ ਕਿ ਮਹਾਰਾਜ ਜੋ ਸੁਪਰੀਮ ਕੋਰਟ ਜੋ ਫੈਸਲਾ ਦਿੱਤਾ ਆਪ ਦੇ ਮੰਨਣ ਹੈ ਉਹਦੇ ਵੀ ਮੰਨਣ ਨੂੰ ਤਿਆਰ ਹੈ ਇਹ ਡਿਕਟੇਟਰਸ਼ਿਪ ਇਹਨਾਂ ਨੇ ਨਹੀਂ ਕਰਨੀ ਚਾਹੀਦੀ ਇਹ ਖੋਤੀ ਕਿਸਾਨ ਆਗੂ ਨੇ ਮੈਂ ਕਹੂੰਗਾ ਮੈਂ ਇਹਨਾਂ ਛੋਟੇ ਕਿਸਾਨ ਭਰਾਵਾਂ ਨੂੰ ਮਾਤਾ ਮਜੁਰਗਾਨ ਦੁਆਰਾ ਫੇਰ ਅਪੀਲ ਕਰਦਾ ਆਪਣੇ ਘਰਾਂ ਵਿੱਚ ਆਓ ਇਹਨਾਂ ਨੇ ਕੁਛ ਨਹੀਂ ਦੇਣਾ ਤੁਹਾਨੂੰ ਧੰਨਵਾਦ